ਸਾਰਿਆਂ ਨੂੰ welcome to my new vlog. ਹੁਣ ਮੈਂ ਸਕੂਲੋਂ ਦੀ ਆ ਗਈ ਤੇ ਮੰਮੀ ਡੈਡੀ ਮੈਨੂੰ ਇੱਥੇ ਖੜੇ ਹੋਏ ਮਿਲੇ, ਗੋਲ ਗੱਪੇ ਖਾਂਦੇ ਪਏ ਸੀ। ਹੁਣ ਮੈਨੂੰ ਵੀ ਮੌਕਾ ਮਿਲ ਗਿਆ ਖਾਣ ਦਾ।
ਅਸੀਂ ਆਏ ਗੋਲ ਗੱਪੇ ਖਾਣ। ਚਲੋ ਠੀਕ ਆ, ਪਲੇਟਾਂ ਬਣ ਰਹੀਆਂ ਨੇ ਤੁਹਾਡੀਆਂ?
ਬਣੀ, ਉਹ ਬਣ ਗਈਆਂ, ਬਣ ਗਈਆਂ।
ਲਓ, ਪਕੜੋ, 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 ਪਕੜੋ।
ਆ ਗਏ ਭਰੇ ਹੋਏ ਗੋਲ ਗੱਪੇ ਆ ਗਏ।
ਲੈ। ਹੋ ਜਾਓ ਸਟਾਰਟ।
ਮੇਰੇ ਵੀ।
ਦੇਖਦੇ ਪਹਿਲੇ ਕੌਣ ਖਾਏਗਾ।
ਆਹੋ, ਕੰਪੀਟੀਸ਼ਨ ਲਾਣਾ ਹੈ। ਠੀਕ ਹੈ, ਤੇਰੇ ਕਿਹੜੇ ਨੇ, ਆਟੇ ਵਾਲੇ?
ਮੇਰੇ ਸੂਜੀ ਵਾਲੇ।
ਹੈਂ?
ਮੇਰੇ ਸੂਜੀ ਵਾਲੇ।
ਠੀਕ ਹੈ, ਚਲੋ ਛਕੋ।
ਜੀ, ਹੁਣੇ ਮੈਂ ਸਕੂਲੋਂ ਦੀ ਆਈ ਸੀ ਤੇ ਮੈਨੂੰ ਇੱਕ ਬਹੁਤ ਵੱਡਾ ਸਰਪ੍ਰਾਈਜ਼ ਮਿਲਿਆ। ਮੇਰੇ ਬੂਆ ਦੇ ਮੁੰਡੇ ਆਏ ਹੋਏ ਨੇ ਛੋਟੇ ਛੋਟੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬਹੁਤ <laughs> ਕਿਊਟ ਹੈਗੇ ਨੇ। ਜੇ ਤੁਸੀਂ ਸਾਡੇ ਪਿਛਲੇ ਵਲੌਗ ਦੇਖੇ ਹੋਣਗੇ ਤਾਂ ਤੁਹਾਨੂੰ ਪਤਾ ਹੀ ਹੋਊਗਾ ਇਹਨਾਂ ਦੋਵਾਂ ਦਾ ਨਾਮ ਕੀ ਹੈ। ਜੇ ਨਹੀਂ ਦੇਖੇ ਤਾਂ ਫਟਾਫਟ ਜਾ ਕੇ ਦੇਖੋ। ਬੋਲੋ, ਦੇਖੋ ਜਾ ਕੇ, ਬੋਲੋ।
ਕੁੱਤੇ।
ਆਹ ਦੇਖ ਲਓ ਕੀ ਕਹਿੰਦਾ ਪਿਆ ਬੰਦਾ, ਕੁੱਤਾ ਬੋਲ ਰਿਹਾ ਆਪਣੇ ਭਰਾ ਨੂੰ। इस भोली सी शक्ल को देखिए आप। और ਇਹ ਹੁਣ ਉਹ ਦੋਵੇਂ ਤਾਂ ਗਏ, ਹਰਮਨ ਤੇ ਸੰਜੋਗ ਤਾਂ ਗਿਆ ਉਹਦੇ ਨਾਲ ਚੀਜ਼ ਲੈਣ, ਸਾਬਣ ਲੈਣ। ਹੈਂ ਕਿਰਤ, ਤੂੰ ਬੋਲਦਾ ਪਿਆ ਸੀ ਮੈਂ ਸਾਬਣ ਖਾਵਾਂਗਾ। ਹੈਂ ਕਿਰਤ, ਇਹ ਦੇਖੀ, ਸਾਬਣ ਖਾਵੇਂਗਾ ਤੂੰ?
ਨਾ।
ਤੂੰ ਬੋਲਦਾ ਪਿਆ ਸੀ ਨਾ ਮੈਂ ਸਾਬਣ ਖਾਵਾਂਗੇ, ਸਾਬਣ ਖਾਵਾਂਗੇ। ਸਾਬਣ ਖਾਵੇਗਾ, ਤੇਰੇ ਨਾ ਫਿਰ ਉਹ ਬਣ ਜਾਣਗੇ, ਉਹਨੂੰ ਕੀ ਕਹਿੰਦੇ ਨੇ, ਝੱਗ ਬਣ ਜੂਗੀ ਤੇਰੇ ਮੂੰਹ 'ਚ, ਠੀਕ ਹੈ?
ਹਾਂ।
ਖਾਵੇਂਗਾ ਜੇ ਵੀ? ਸਾਬਣ ਖਾਵੇਗਾ ਇਹ ਬੰਦਾ। ਹੁਣ ਇਹ ਕੀ ਲੈ ਕੇ ਆਏ ਹੋ ਦੱਸੋ, ਦਿਖਾਓ। ਇਹਦੀ ਫੇਵਰੇਟ ਚਾਕਲੇਟ ਹੰਕ ਲੈ ਕੇ ਆਏ ਨੇ। ਉਹ ਬਸ, ਕਿਉਂ ਨੌਟੰਕੀਆਂ ਕਰਦਾ ਪਿਆ ਹੈ ਤੂੰ? ਅਜੇ ਬੋਲਦਾ ਪਿਆ ਸੀ ਸਾਬਣ, ਰੋਂਦਾ ਪਿਆ ਸੀ, ਕਿੰਨੀ ਜ਼ੋਰ ਹੀ ਥਪੇੜਾ ਮਾਰਿਆ ਇਹਦੇ, ਹਨਾ? ਮਾਰਿਆ ਨਾ, ਮਾਰਿਆ ਨਾ, ਮਾਰਿਆ ਸੀ, ਹਨਾ? ਮਾਰਿਆ ਨਾ ਕਿਰਤ ਨੇ। ਹਾਂ, ਹੁਣ ਇਹ ਟ੍ਰੇਨ ਬਣਾਉਂਦਾ ਪਿਆ, ਦੇਖੋ ਜੀ। ਹੁਣ ਅਸੀਂ ਕੁਝ ਖੇਲਣ ਦਾ ਪਲਾਨ ਕਰਦੇ ਪਏ। ਕੀ ਖੇਲੀਏ ਦੱਸੋ?
ਪਕੜ ਪਕੜਾਈ।
ਪਕੜ ਪਕੜਾਈ। ਕੀ ਖੇਲੀਏ, ਕੀ ਖੇਲੀਏ?
ਪਕੜ ਪਕੜਾਈ।
ਪੜਾਈ ਨਹੀਂ, ਪਕੜ ਪਕੜਾਈ ਹੁੰਦਾ, ਪੜਾਈ।
ਪਕੜਾਈ, ਪਕੜਾਈ, ਪਕੜਾਈ ਬਸ।
ਚਲੋ ਖੇਲੀਏ। ਕੌਣ ਪਕੜੂਗਾ? ਕੌਣ ਪਕੜੂਗਾ?
ਪਕੜ।
ਅੱਜ ਮੁਕਾਬਲਾ ਕਰਦੇ ਆ।
ਮੈਂ ਥੋੜਾ ਥੋੜਾ ਖੇਡਾਂਗਾ, ਮੇਰੇ ਦਰਦ ਹੋ ਗਿਆ ਨਾ।
ਪੂਗਾ ਆ, ਤਿੰਨ ਜਣੇ ਕਰਦੇ ਨੇ।
ਫਿਰ ਤੂੰ ਬਾਅਦ ਚ ਖੇਡ, ਤੂੰ ਛੋਟਾ ਹੈ।
ਮੈਂ
1, 2, 3। ਜਲਦੀ ਜਲਦੀ ਆ ਜਾ।
ਮੈਂ ਗਈ, ਚਲੋ ਕਰੋ। ਹੁਣ ਆਪਾਂ ਪਕੜ ਪਕੜਾਈ, ਪਕੜ ਪਕੜਾਈ ਖੇਡਦੇ, ਸੰਜੋਗ ਦੀ ਵਾਰੀ ਆ। ਮੈਨੂੰ ਹੀ ਪਕੜੀ, ਹੋਰ ਕਿਸੇ ਨੇ ਪਕੜੀ। ਪਿਛਲੀ ਵਾਰ ਤੂੰ ਐਵੇਂ ਹੀ ਕੀਤਾ ਸੀ। ਠੀਕ ਆ, ਚੱਲ 10 ਤੇ ਗਿਣ ਕੇ ਆ, ਠੀਕ ਆ?
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10।
ਚੱਲ ਭੱਜ ਲੈ, ਮੈਨੂੰ ਪਕੜ ਦੂਗਾ।
ਕਿਰਤ ਦੀ ਵਾਰੀ। ਉਹ ਤਾਂ ਆਪਸ ਵਿੱਚ ਖੇਡਦੇ ਪਏ ਨੇ। ਆਪਾਂ ਨੂੰ ਓਏ ਆ ਗਿਆ, ਆ ਗਿਆ, ਆ ਗਿਆ। ਆ ਗਿਆ, ਆ ਗਿਆ ਮੇਰੇ ਪਿੱਛੇ। ਮੇਰੇ ਪਿੱਛੇ ਹੀ ਆ ਗਿਆ ਸੀ। ਸੰਜੋਗ ਦੱਸ, ਮੇਰੀ ਵਾਰੀ ਨਹੀਂ ਕਿਰਤ ਦੀ ਹੈ।
ਆਏ ਬਾਜ਼ਾਰ, ਪੱਟੀ ਲੈਣ ਆਏ ਸੀ, ਭੈਣ ਆਈ ਹੋਈ ਹੈ, ਤਾਂ ਅਸੀਂ ਜੂਸ ਇੰਜੋਏ ਕਰ ਰਹੇ ਹਾਂ। ਤੇ ਬਾਜ਼ਾਰ 'ਚ ਮਾਰਕੀਟ ਜਾ ਰਹੇ ਸੀ। ਟੱਚ ਕਰੀ ਤੇ ਪਕੜੀ ਬਸ। ਬਾਜ਼ਾਰ ਦੀ ਮਾਰਕੀਟ ਹੈ ਤੇ ਆਏ ਸੀ।
ਮਸਤੀਆਂ ਚੱਲਦੀਆਂ ਪਈਆਂ ਨੇ। ਪਹਿਲੇ ਅਸੀਂ ਟੀਚਰ ਟੀਚਰ ਖੇਡਿਆ, ਹੁਣ ਜਿਹੜੀ ਮਸਤੀ ਖੇਡਦੇ ਪਏ। ਓਏ ਆਰਾਮ ਨਾਲ। ये किरत है, ये संजोग है, ये हरमन है जो आप हर एक व्लॉग में देखते हो। क्यों पंगे लेती है ना?
ਮੇਰੇ ਪੈਰ।
ਤੇਰੇ ਪੈਰ ਪਤਾ ਨਹੀਂ ਕੀ।
ਓ ਹੈਲੋ, ਕੀ ਨਾਂ ਹੈ ਤੇਰਾ?
ਹਰਕੀਰਤ।
ਹੈਂ? ਜ਼ੋਰ ਦੀ ਬੋਲ ਕੇ ਦੱਸ, ਸਮਝ ਨਹੀਂ ਆਈ।
ਹਰਕੀਰਤ।
ਹਰਕੀਰਤ, ਕੀ ਕਰਦਾ ਹੁੰਨਾ ਤੂੰ?
ਹੈਂ?
ਕੀ ਕਰਦਾ ਹੁੰਨਾ ਤੂੰ?
ਮੈਂ?
ਹਾਂ। ਬੋਲ। ਹੈਂ? ਆਰਾਮ ਕਰਦਾ ਹੁੰਨਾ? ਕੀ ਆਰਾਮ ਕਰਨ ਨੂੰ ਹਲ ਜੋਤੇ ਨੇ ਤੂੰ? ਹੈਂ? ਕੀ ਕਰਿਆ? ਖੇਤਾਂ 'ਚ ਕੰਮ ਕਰਿਆ ਤੂੰ?
ਹੈਂ?
ਖੇਤ ਕੰਮ ਕਰਕੇ ਆਇਆ ਤੂੰ? ਹੋਰ? ਫਿਰ ਥੱਕ ਕਿਵੇਂ, ਆਰਾਮ ਕਿਉਂ ਕਰਦਾ ਫਿਰ ਤੂੰ? ਹੈਂ? ਆਰਾਮ ਕਰਨਾ, ਥੱਕ ਗਿਆ। ਹੈਂ?
ਉਹ ਦੇਖ ਕੇ। ਕੀ ਕੀ ਲੈਣਾ, ਕੀ ਲੈਣਾ? ਨਾ, ਕੀ?
ਮੈਂ ਗੇਮ ਖੇਲਣੀ।
ਕਿਹੜੀ ਗੇਮ ਖੇਲਣੀ ਹੈ?
ਕਿਹੜੀ?
ਯੂਹੂ, ਮੇਰੇ ਕੋਲ ਚਾਕਲੇਟ ਹੈ।
ਇਹ ਕੀ ਹੈ?
ਚਾਕਲੇਟ ਨੇ, ਸਵੇਰੇ ਲੈ ਕੇ ਜਾਵਾਂਗੇ ਅਸੀਂ। ਚੋਰੀ ਚੋਰੀ ਖਾਂਦੇ ਆ ਸਕੂਲੇ ਫਿਰ ਅਸੀਂ।
ਹੈਂ?
ਕੱਲ ਸੈਲੀਬ੍ਰੇਸ਼ਨ ਹੈ ਨਾ, ਉਹਦੇ ਵਾਸਤੇ ਇੰਨੇ ਸਾਰੇ ਚਾਕਲੇਟ ਟੌਫੀਆਂ ਲੈ ਕੇ ਜਾਂਦੇ ਪਈਆਂ।
ਨਾ, ਦੰਦ ਖਰਾਬ ਹੋ ਗਏ।
ਤੂੰ ਬੜੀਆਂ ਖਾਧੀਆਂ ਨੇ ਅੱਜ, ਬਹੁਤ ਜ਼ਿਆਦਾ ਖਾਧੀਆਂ ਨੇ।
ਮੂੰਹ ਕੋੜ ਹੋ ਰਿਹਾ ਸੀ ਮੇਰਾ ਬਹੁਤ।
ਇੰਨੀਆਂ ਕਰੀਆਂ ਨੇ, ਮੈਂ ਟੌਫੀਆਂ ਸਾਰੇ ਘਰੇ ਖਾ ਗਈ ਸੀ। ਬਹੁਤ ਸਾਰੀਆਂ ਸੀ ਮੇਰੇ ਕੋਲ। ਤਿੰਨ ਹੀ ਪਈਆਂ ਨੇ, ਗਲਤੀਆਂ ਨੇ।
ਮੈਨੂੰ ਇਹਨੇ ਤਿੰਨ, ਦੋ ਦਿੱਤੀਆਂ ਸੀ।
ਝੂਠ ਨਾ ਬੋਲ, ਫਟਾਫਟ ਖੇਡ ਖੇਡ।
ਦੋ ਤਿੰਨ ਦਿੱਤੀਆਂ ਸੀ।
ਜਿਹੜਾ ਜਿੱਤੂਗਾ ਉਹਨੂੰ ਮੈਂ ਆਪਣੀ ਆਪਣੀ ਚਾਕਲੇਟ ਦਊਂਗੀ, ਠੀਕ ਹੈ? ਆਪਣੀ ਚਾਕਲੇਟ ਦਊਂਗੀ।
ਓਏ ਫੜਾ ਦੇ ਓਏ ਹਰਮਨ, ਫੜਾ ਦੇ ਨਾ, ਇਹ ਨਾ ਕਰ, ਦੇ ਦੇ। ਇਹ ਪਤਾ ਕੀ ਹੈ, ਇਹਦੀ ਸਹੇਲੀ ਨੇ ਮੰਗਾਈਆਂ ਨੇ, ਇਹਦੀਆਂ ਨਹੀਂ ਹੈਗੀਆਂ। ਦੇ ਦੇ ਪੁੱਤੀ, ਦੇ ਦੇ, ਦੇ ਦੇ।
ਆ ਗਈ ਆ ਸਾਰੀ।
ਹੈਂ?
ਆ ਪਈ, ਆ ਪਈ ਡੈਡੀ। ਡੈਡੀ।
ਕੀ ਗੱਲ ਹੈ?
ਤੂੰ ਵੀ ਖਾਣੀ ਆ। ਮੈਂ ਮੁਝੇ ਪਾ ਦੇ।
ਆ ਮੈਂ ਸਾਰੀਆਂ ਇਹਨਾਂ ਨੂੰ ਦੇਤੀਆਂ ਸੀ ਫਿਰ ਤੇ ਸੰਜੋਗ ਨੂੰ, ਮੇਰੇ ਕੋਲ ਤਿੰਨ ਹੀ ਪਈਆਂ ਨੇ ਵਾਪਸ।
ਕਿੰਨੀਆਂ ਸੀਗੀਆਂ?
ਮੇਰੇ ਕੋਲ 10 ਸੀਗੀਆਂ।
ਹੁਣ ਮੈਂ ਆਪਣੀ ਚੋਕਲੇਟ ਪੈਕ ਕਰਦੀ ਪਈ ਹਾਂ। ਦੋ ਤਾਂ ਮੇਰੀ ਫਰੈਂਡ ਨੇ ਮੰਗਵਾਈ ਹੈ, ਕਿਉਂਕਿ ਕੱਲ ਸਾਡਾ ਫੰਕਸ਼ਨ ਹੈਗਾ ਸਕੂਲੇ 15 ਅਗਸਤ ਦਾ ਹੈਗੀ, ਤੇ ਵੈਸੇ ਪਰਸੋਂ ਹੈ 15 ਅਗਸਤ ਵੀ, ਪਰਸੋਂ ਸਾਡੀ ਛੁੱਟੀ ਹੈਗੀ ਹੈ। ਅਸੀਂ ਹੁਣ ਛੁਪ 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 ਕੇ ਖਾਵਾਂਗੇ ਇਹਨੂੰ, ਕਿਉਂਕਿ ਸਰ ਅਲਾਉਡ ਨਹੀਂ ਕਰਦੇ ਨਾ, ਇੰਨੀ ਸਾਰੀ ਲੈ ਕੇ ਜਾਂਦੀ ਵੀ ਹੁਣ ਬੱਚੇ, ਪਰ ਥੋੜ੍ਹੀ ਥੋੜ੍ਹੀ ਕੇ ਲੈ ਕੇ ਜਾਵਾਂਗੇ। ਤੇ ਹੁਣ ਆਪਾਂ ਇਸ ਵਲੋਗ ਨੂੰ ਕਰਦੇ ਹਾਂ। ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ next vlog. Thank you for watching, bye.